ਚੁੰਨੀ ਵੈਸੇ।
ਹਾਂਜੀ।
ਮੇਰੇ ਹਸਬੰਡ ਮੈਨੂੰ ਕਹਿੰਦੇ ਕਿ ਤੁਸੀਂ ਇੰਸਟਾਗ੍ਰਾਮ ਚਲਾਉਂਦੇ ਆ?
ਕੀ ਕਹਿੰਦੇ?
ਮੈਂ ਕਿਹਾ ਨਹੀਂ, ਮੈਂ ਨਹੀਂ ਚਲਾਉਂਦੀ ਹੈ। ਮੈਂ ਕਿਹਾ ਫਿਰ ਮੈਂ ਉਹ- ਉਹਨਾਂ ਨੇ ਮਤਲਬ ਮੈਨੂੰ ਖੁਦ ਦੱਸਿਆ ਕਿ ਹਾਂ, ਮੈਂ ਤਾਂ ਇਹ ਚਲਾਉਂਦਾ ਹੈ। ਮੈਂ ਕਿਹਾ ਕੋਈ ਨਹੀਂ, ਤੁਸੀਂ ਚਲਾ ਲਿਓ, ਮੈਂ ਪਿੱਛੇ ਬਹਿ ਜਾਊਂਗੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡਾ ਆਪਣਾ ਮਨਦੀਪ ਅਤੇ ਅੱਜ ਦੀ ਸੀ ਕਿ ਆਪਾਂ ਉਸ ਕੁੜੀ ਨੂੰ, ਜਿਹੜੀ ਵਿਚਾਰੀ ਕੁੜੀ ਦੇ ਵਿਆਹ ਨੂੰ ਪੰਜ ਮਹੀਨੇ ਹੋਏ ਸੀਗੇ, ਉਹਨੂੰ ਆਪਾਂ justice ਦਵਾਈਏ, ਠੀਕ ਹੈ ਜੀ। ਅਤੇ ਕੁੜੀ ਦਾ ਨਾਮ ਨੇਹਾ ਸੀ, ਪਿੰਡ ਅਨੰਦ ਸ਼੍ਰੀ ਅਨੰਦਪੁਰ ਸਾਹਿਬ ਦੀ ਰਹਿਣ ਵਾਲੀ ਸੀ ਅਤੇ ਮਾਪਿਆਂ ਦੀ ਇਕੱਲੀ ਇਕੱਲੀ ਕੁੜੀ ਸੀ। ਅਤੇ ਛੇ ਨਵੰਬਰ ਨੂੰ ਛੇ ਨਵੰਬਰ ਨੂੰ ਹਾਲੇ ਵਿਆਹ ਹੋਇਆ ਸੀ ਕੁੜੀ ਦਾ, ਠੀਕ ਹੈ ਜੀ। ਛੇ ਨਵੰਬਰ ਨੂੰ ਵਿਆਹ ਹੋਇਆ ਸੀ ਅਤੇ ਪੰਜ ਮਹੀਨੇ ਹੋਏ ਸੀ ਅਜੇ ਵਿਆਹ ਨੂੰ, ਅਤੇ ਵਿਆਹ ਤੋਂ ਦੋ ਤੋਂ ਤਿੰਨ ਸਾਲ ਪਹਿਲਾਂ ਕੁੜੀ ਨੇ ਅੰਮ੍ਰਿਤ ਛਕ ਲਿਆ ਸੀ। ਅਤੇ ਕੁੜੀ ਨੂੰ ਸਿੱਖੀ ਨਾਲ ਬਹੁਤ ਜ਼ਿਆਦਾ ਪਿਆਰ ਸੀ, ਬਹੁਤ ਜ਼ਿਆਦਾ ਪਿਆਰ ਕਰਦੀ ਸੀ ਕੁੜੀ ਸਿੱਖੀ ਨੂੰ, ਬਹੁਤ ਜ਼ਿਆਦਾ, ਠੀਕ ਹੈ ਜੀ। ਅਤੇ ਸਹੁਰੇ ਪਰਿਵਾਰ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਉਹਦੇ ਨਾ ਸਹੁਰੇ ਵਾਲੇ ਕੀ ਕਰਦੇ ਸੀਗੇ, ਉਹਨੂੰ ਤੰਗ ਕਰਨ ਦੇ ਮਾਰੇ ਉਹਨੂੰ ਕਹਿ ਦੇਣਾ ਕਿ ਤੂੰ ਸਾਡੇ ਲਈ ਆਂਡੇ ਬਣਾ ਜਾਂ ਮੀਟ ਬਣਾ। ਉਹ ਵਿਚਾਰੀ ਅੰਮ੍ਰਿਤਧਾਰੀ ਕੁੜੀ ਸੀਗੀ, ਹੈ ਨਾ, ਸਿੰਘਣੀ ਛ ਸਿੰਘਣੀ ਸੱਜ ਕੇ ਗਈ ਵਿਚਾਰੀ ਕੁੜੀ, ਅਤੇ ਉਹਦੇ ਸਹੁਰੇ ਪਰਿਵਾਰ ਨੇ ਉਹਨੂੰ ਟੌਰਚਰ ਕਰਨਾ, ਹੈ ਨਾ, ਕਦੇ ਪੈਸਿਆਂ ਲਈ ਵੀ ਪੈਸੇ ਮੰਗਵਾ ਜਾਂ ਕਿਉਂਕਿ ਜਾਂ ਦਾਜ ਲਈ ਉਹਨੂੰ ਤੰਗ ਕਰਨਾ ਕਿ ਆਪਣੇ ਘਰੇ ਫੋਨ ਕਰ, ਸਾਨੂੰ ਗੱਡੀ ਦੇ, ਠੀਕ ਹੈ ਜੀ। ਅਤੇ ਦਿਲ ਦੇ ਵਿੱਚ ਰੱਖਦੀ ਰਹੀ ਗੱਲਾਂ ਉਹਦੇ। ਜਦੋਂ ਵੀ ਉਹਦੇ ਘਰਦਿਆਂ ਨੇ ਫੋਨ ਕਰਨੇ ਉਹਨੂੰ ਕਿ ਹਾਂ ਨੇਹਾ ਤੂੰ ਕਿਵੇਂ ਹੈ, ਕੀ ਕਰਦੀ ਹੈ, ਠੀਕ ਹੈ, ਤਾਂ ਉਹ ਕੁੜੀ ਨੇ ਸਿਰਫ ਇੱਕੋ ਗੱਲ ਕਹਿਣੀ ਹੈ ਕਿ ਮੇਰਾ ਚਲੋ ਘਰ ਵੀ ਹਾਂਜੀ ਮੰਮੀ ਮੈਂ ਬਿਲਕੁਲ ਠੀਕ ਹੈ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਉਹ ਵਿਚਾਰੀ ਫਿਰ ਵੀ ਇੰਨਾ ਕਰਦੀ ਰਹੀ ਹੈ। ਤੁਸੀਂ ਦੇਖਿਆ ਹੋਣਾ ਇੰਸਟਾਗ੍ਰਾਮ 'ਤੇ ਉਹਦੀਆਂ ਯਾਰ ਵੀਡੀਓ ਚੱਲਦੀਆਂ, ਵਿਚਾਰੀ ਕਿੰਨੀ ਭੋਲੀ ਕੁੜੀ ਹੈ, ਕਿੰਨੀ ਭੋਲੀ ਕੁੜੀ ਆ ਉਹ। ਜਦੋਂ ਉਹ ਕਹਿੰਦੀ ਹੁੰਦੀ ਹੈ ਵੀ ਮੇਰੇ ਹਸਬੈਂਡ ਕਹਿੰਦੇ ਵੀ ਮੈਂ ਇੰਸਟਾਗ੍ਰਾਮ ਚਲਾ ਲੈਂਦਾ ਏ, ਉਹ ਕਹਿੰਦੀ ਵੀ ਮੈਂ ਕੋਈ ਗੱਲ ਨਹੀਂ, ਤੁਸੀਂ ਚਲਾ ਲਿਆ ਕਰੋ, ਮੈਂ ਪਿੱਛੇ ਬਹਿ ਜਾਇਆ ਕਰੂੰਗੀ ਯਾਰ। ਅਤੇ ਉਸ ਤੋਂ ਬਾਅਦ ਕੀ ਹੋਇਆ, ਦਿਨ ਪਰ ਦਿਨ ਲਾ ਲਓ ਤੁਸੀਂ ਵੀ ਪੰਜ ਮਹੀਨੇ ਕਿਵੇਂ ਕੱਢੇ ਹੋਣ, ਉਹਨੂੰ ਟੌਰਚਰ ਕਰਦੇ ਰਹੇ। ਜਿਹੜਾ ਘਰ ਵਾਲਾ ਸੀ ਕੁੜੀ ਦਾ, ਉਹ ਆਰਮੀ ਦੇ ਵਿੱਚ ਸੀਗਾ, ਠੀਕ ਹੈ ਜੀ। ਉਹ ਘਰਦਿਆਂ ਨੇ ਤੰਗ ਕਰਨਾ, ਕਦੇ ਸਹੁਰੇ ਨੇ ਤੰਗ ਕਰਨਾ, ਠੀਕ ਹੈ ਜੀ, ਉਹਦੀਆਂ ਭੈਣਾਂ ਨੇ ਤੰਗ ਕਰਨਾ, ਉਹਦੀਆਂ ਨਣਦਾਂ ਸੀਗੀਆਂ ਦੋ, ਉਹਨਾਂ ਨੇ ਤੰਗ ਕਰਨਾ। ਅਤੇ ਹੋਇਆ ਕਿ ਉਹ ਕੁੜੀ ਵਿਚਾਰੀ ਇੱਕ ਦਿਨ ਨਾ ਪਾਠ ਲੱਗ ਗਈ ਕਰਨ। ਤਾਂ ਹੋਇਆ ਕਿ ਉਹ ਵਿਚਾਰੀ ਕੁੜੀ ਨਾ ਪਾਠ ਲੱਗੀ ਹੋਈ ਸੀਗੀ ਕਰਨ, ਅਤੇ ਉਹਨੂੰ ਅਤੇ ਉਹਦਾ ਕੁੜੀ ਦਾ ਸਹੁਰਾ ਆ ਕੇ ਕਹਿੰਦਾ ਕਿ ਤੂੰ ਪਾਠ ਉਦੋਂ ਕਰਿਆ ਕਰ ਜਦੋਂ ਅਸੀਂ ਰੋਟੀ ਰੋਟੀ ਖਾ ਲੈਂਦੇ ਆ। ਅਤੇ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਇਹ ਇਹ ਕੁੜੀ ਦਾ ਵਿਆਹ ਹਿੰਦੂ ਪਰਿਵਾਰ ਦੇ ਵਿੱਚ ਹੋਇਆ, ਠੀਕ ਹੈ ਜੀ।
ਕਿਆ ਪਤਾ ਹੁਣ ਕਿਆ। ਅਤੇ ਕੁੜੀ ਦਾ ਵਿਆਹ ਹਿਮਾਚਲ ਦੇ ਨਾਲਾਗੜ੍ਹ ਦੇ ਪਿੰਡ ਰਾਮਪੁਰ ਰਾਮਪੁਰ ਦੇ ਵਿੱਚ ਹੋਇਆ ਹੋਇਆ ਸੀ। ਅਤੇ ਇਹ ਵਾਕਿਆ ਉਦੋਂ ਸਟਾਰਟ ਹੁੰਦਾ ਏ ਜਦੋਂ ਉੱਨੀ ਤਰੀਕ ਨੂੰ ਰਾਤ ਨੂੰ ਅੱਠ ਵਜੇ ਨੇਹਾ ਦੀ ਤਬੀਅਤ ਖਰਾਬ ਹੋਣ ਲੱਗ ਗਈ ਸੀ ਅਤੇ ਉਸਦੇ ਸਹੁਰੇ ਪਰ ਸਹੁਰੇ ਪਰਿਵਾਰ ਨੇ ਉਹਦੇ ਘਰਾਂ ਫੋਨ ਕੀਤਾ, ਕੁੜੀ ਦੇ ਘਰੇ, ਕਿ ਇਹਨੂੰ ਲੈ ਜਾਓ, ਇਹਦੀ ਤਬੀਅਤ ਖਰਾਬ ਹੈ। ਫੋਨ ਉਹਨਾਂ ਨੇ ਤਾਂ ਕੀਤਾ ਕਿਉਂਕਿ ਉਹਨਾਂ ਨੇ ਤਕਰੀਬਨ ਤਿੰਨ ਕੁ ਵਜੇ ਉਹਨੂੰ ਜ਼ਹਿਰ ਦੇ ਤੀ ਸੀ। ਉਸ ਤੋਂ ਬਾਅਦ ਉਹਦੀ ਤਬੀਅਤ ਲੱਗ ਗਈ ਖਰਾਬ ਹੋਣ, ਲਾ ਲਓ ਚਾਰ ਵਜੇ ਦੇ ਅਰਾਊਂਡ ਉਹਦੀ ਤਬੀਅਤ ਖਰਾਬ ਹੋਣ ਲੱਗ ਗਈ ਪੂਰੀ ਤਰ੍ਹਾਂ, ਪੂਰੀ ਤਰੀਕੇ ਨਾਲ। ਅਤੇ ਜਦੋਂ ਉਹਦੀ ਤਬੀਅਤ ਖਰਾਬ ਹੁੰਦੀ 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 ਅੱਠ ਕੁ ਵਜੇ ਉਹ ਜਮਾਂ ਹੀ ਬੇਹੋਸ਼ ਹੋਣ ਲੱਗ ਗਈ। ਉਦੋਂ ਉਹਦੇ ਸਹੁਰੇ ਪਰਿਵਾਰ ਨੇ ਫੋਨ ਕੀਤਾ ਕਿ ਲੈ ਜਾਓ ਆਪਣੀ ਧੀ ਨੂੰ, ਕਿ ਸਾਡੇ ਕੋਲੋਂ ਨਹੀਂ ਸੰਭਲ ਰਹੀ, ਵੀ ਇਹਨੂੰ ਬਹੁਤ ਜ਼ਿਆਦਾ ਪਤਾ ਨਹੀਂ ਬੁਖਾਰ ਹੋਇਆ ਵਾ, ਪਤਾ ਨਹੀਂ ਕੀ ਹੋਇਆ, ਤੁਸੀਂ ਲੈ ਜਾਓ ਇੱਥੋਂ ਆ ਕੇ, ਠੀਕ ਹੈ ਜੀ। ਉੱਧਰ ਉਹ ਕੁੜੀ ਦਾ ਭਰਾ, ਡੈਡੀ, ਮੰਮੀ ਉਹ ਆਏ। ਜਦੋਂ ਉਹਨਾਂ ਨੇ ਆ ਕੇ ਕੁੜੀ ਨੂੰ ਦੇਖਿਆ ਤਾਂ ਉਹ ਬਿਲਕੁਲ ਬੇਹੋਸ਼ੀ ਦੀ ਹਾਲਤ ਵਿੱਚ ਪਈ ਸੀ ਅਤੇ ਉਹ ਵਿਚਾਰੀ ਦਾ ਵਿਚਾਰੀ ਦੀ ਇੰਨੀ ਕੁ ਬੁਰੀ ਹਾਲਤ ਹੋ ਗਈ ਸੀ, ਇੰਨੀ ਕੁ ਬੁਰੀ ਹਾਲਤ ਹੋ ਗਈ ਸੀ ਕਿ ਉਹਦਾ ਨਾ ਯਾਰ ਲਾ ਲਓ ਤੁਸੀਂ ਲੈਟਰਿੰਗ ਬਾਥਰੂਮ ਸਭ ਬੈੱਡ ਦੇ ਉੱਤੇ ਹੀ ਹੋਇਆ ਵਾ ਸੀ ਯਾਰ। ਇੰਨੀ ਕੁ ਮਾੜੀ ਹਾਲਤ, ਇੰਨੀ ਕੁ ਜ਼ਿਆਦਾ ਮਾੜੀ ਹਾਲਤ ਕੀਤੀ ਇਹਨਾਂ ਨੇ, ਠੀਕ ਹੈ ਜੀ। ਅਤੇ ਉਸ ਤੋਂ ਬਾਅਦ ਕੀ ਹੋਇਆ, ਉਸ 'ਚ ਜਾ ਕੇ ਪਤਾ ਲੱਗਿਆ ਕਿ ਜਦੋਂ ਉਹਦਾ ਇਲਾਜ ਕਰ ਰਹੇ ਸੀਗੇ ਕੁੜੀ ਦਾ, ਤਾਂ ਘੱਟੋ ਘੱਟ ਡੇਢ ਬੋਤਲ, ਡੇਢ ਬੋਤਲ ਬਹੁਤ ਹੁੰਦੀ ਹੈ, ਡੇਢ ਬੋਤਲ ਜ਼ਹਿਰ ਦੀ ਕੱਢੀ ਗਈ, ਇੱਕ ਤੋਂ ਡੇਢ ਬੋਤਲ। ਯਾਰ ਦੇਖੋ ਕਿਵੇਂ ਵਿਚਾਰੀ ਦੀ ਯਾਰ ਉਹ ਨਿਕਲੀ ਹੋਣੀ ਹੈ ਨਾ ਜਾਨ। ਹਾਂ, ਕੁੜੀ ਨੂੰ ਇਹਨਾਂ ਨੇ ਜ਼ਹਿਰ ਦਿੱਤੀ ਹੈ ਡੇਢ ਬੋਤਲ। ਯਾਰ ਕੋਈ ਹਾਸੀ ਮਜ਼ਾਕ ਨਹੀਂ ਹੁੰਦਾ ਹੈਗਾ, ਡੇਢ ਬੋਤਲ ਬਹੁਤ ਹੁੰਦੀ, ਇੱਕ ਡਾਟਾ ਹਿਲਾ ਦਿੰਦਾ ਬੰਦੇ ਨੂੰ, ਹੈ ਨਾ। ਨੇਹਾ ਵਿਚਾਰੀ ਜ਼ਿੰਦਗੀ ਹਰ ਮੌਤ ਦੀ ਲੜਾਈ ਲੜ ਰਹੀ ਸੀਗੀ, ਜੰਗ ਲੜ ਰਹੀ ਸੀਗੀ, ਅਤੇ ਪਿੱਛਿਓਂ ਉਹਦੇ ਸਹੁਰੇ ਪਰਿਵਾਰ ਵਾਲੇ ਸਕੀਮਾਂ ਲਾ ਰਹੇ ਸੀਗੇ, ਖਾ ਲਈ ਉਹ ਖਾ ਲਈ। ਯਾਰ ਇੰਨਾ ਕੋਈ ਬੇਵਕੂਫ ਨਹੀਂ ਹੁੰਦਾ ਹੈਗਾ, ਡੇਢ ਬੋਤਲ ਪੀ ਜੂੰਗਾ, ਕੋਕੋ ਕੋਲਾ ਨਹੀਂ ਹੈਗਾ ਉਹ, ਰਹਿਣ ਦਾ ਕੋਈ ਅਧਿਕਾਰ ਨਹੀਂ ਹੈਗਾ। ਅਤੇ ਕੁੜੀਆਂ ਨੂੰ ਨਾ, ਕੁੜੀਆਂ ਨੂੰ ਇੰਨਾ ਨਾ ਯਾਰ ਉਹ ਤੜਫਾਓ। ਪਹਿਲੀ ਗੱਲ ਤਾਂ ਜੇ ਤੁਹਾਨੂੰ ਕੁੜੀਆਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ, ਵਿਆਹ ਕੇ ਫਿਰ ਜਿਹੜਾ ਤੁਸੀਂ ਉਹਨਾਂ ਨੂੰ ਤੰਗ ਕਰਦੇ ਹੋ, ਉਹ ਚੰਗੀ ਗੱਲ ਆ ਤੁਹਾਡੇ ਲਈ?
ਇਹ ਹੋ ਸਕਦਾ ਏ। ਸੋ ਸੋਚ ਸਮਝ ਕੇ, ਜਾਂਚ ਪਰਖ ਕੇ ਹੀ ਕੁੜੀਆਂ ਨੂੰ ਤੋਰਿਆ ਕਰੋ, ਤਾਂ ਕਿ ਕੱਲ੍ਹ ਨੂੰ ਕਿਸੇ ਹੋਰ ਕੁੜੀ ਨਾਲ ਇੱਦਾਂ ਦਾ ਕੰਮ ਨਾ ਹੋਵੇ। ਸੋ ਕਮੈਂਟਾਂ ਦੇ ਵਿੱਚ justice ਲਿਖ ਦਿਓ ਭਰ ਕੇ ਅਤੇ ਉਹਦੇ ਸਹੁਰੇ ਪਰਿਵਾਰ ਨੂੰ ਪਾਇਓ ਲਾਹਨਤਾਂ। ਇਹ ਵੀਡੀਓ ਬਣਾਉਣ ਦਾ ਕਾਰਨ ਸਿਰਫ ਇੱਕੋ ਸੀ, ਉਸ ਕੁੜੀ ਨੂੰ ਆਪਾਂ ਨੇ justice ਦਵਾ ਕੇ ਹਟਣਾ ਏ, ਠੀਕ ਹੈ ਜੀ, ਦਵਾ ਕੇ ਹਟਣਾ ਹੈ। ਉਹ ਵਿਚਾਰੀ ਹੁਣ ਇਸ ਦੁਨੀਆ 'ਚ ਤਾਂ ਹੈ ਨਹੀਂ, ਹੁਣ ਕੀ ਕਰ ਸਕਦੇ ਹਾਂ ਆਪਾਂ? ਆਪਾਂ ਸਿਰਫ ਐਂ ਆ, ਉਹਦਾ ਹੱਕ ਦਵਾ ਸਕਦੇ ਹਾਂ। ਹੱਕ ਤਾਂ ਦਵਾ ਸਕਦੇ ਹਾਂ, ਇਸ ਵੀਡੀਓ ਨੂੰ ਨਾ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਇੰਨੀ ਕੁ ਸ਼ੇਅਰ ਕਰ ਦਿਓ, ਇੰਨੀ ਕੁ ਸ਼ੇਅਰ ਕਰ ਦਿਓ ਕਿ ਉਹਦੇ ਨਾ ਜਿਨ੍ਹਾਂ ਨੇ ਵੀ ਉਹਨੂੰ ਤੰਗ ਕੀਤਾ ਏ, ਉਹ ਆਪੇ ਡੁੱਬ ਕੇ ਮਰ ਜਾਵੇ। ਇੰਨੀ ਕੁ ਆਪਾਂ ਨੇ ਗੱਲ ਕਰਨੀ ਸੀਗੀ ਅੱਜ। ਸੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ।